ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। Master cadre history SST ਦੇ ਵਿੱਚ ਜਿਓਗ੍ਰਾਫੀ ਸਟਾਰਟ ਕਰਾਂਗੇ। ਭੂਗੋਲ ਦੀ ਪਰਿਭਾਸ਼ਾ ਅਤੇ ਅੱਗੇ ਇਸ ਦੇ ਕਿਹੜੇ-ਕਿਹੜੇ ਅੰਗ ਹੁੰਦੇ ਨੇ। ਤਾਂ ਲੈਕਚਰ 8ਵਾਂ ਹੈ, ਤਾਂ ਜਿਓਗ੍ਰਾਫੀ ਦੇ ਇੰਪੋਰਟੈਂਟ ਟੌਪਿਕ ਨੇ ਜਿਹੜੇ ਤੁਹਾਨੂੰ ਅਸੀਂ ਪ੍ਰੋਵਾਈਡ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਸ ਤੋਂ ਪਹਿਲਾਂ ਵਾਲੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਪਲੇਲਿਸਟ ਦਾ ਲਿੰਕ ਹੈ ਜਿਹੜਾ ਤੁਹਾਨੂੰ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਜਿੱਥੇ ਤੁਸੀਂ ਸਾਰੇ ਵੀਡੀਓ ਦੇ ਲਿੰਕ ਤੇ ਕਲਿੱਕ ਕਰਕੇ ਜੋ ਵੀ ਰੀਡ ਕਰਨਾ ਚਾਹੁੰਦੇ ਹੋ ਉਸ ਤੇ ਕਲਿੱਕ ਕਰਕੇ ਵੀਡੀਓ ਤੱਕ ਪਹੁੰਚ ਸਕਦੇ ਹੋ। ਤਾਂ ਸਟਾਰਟ ਕਰਦੇ ਹਾਂ ਜੀ। ਭੂਗੋਲ ਦੇ ਅੱਗੇ ਭਿੰਨ-ਭਿੰਨ ਅੰਗ ਨੇ, ਤਾਂ ਅਗਲਾ ਅੰਗ ਹੈ ਇਹਦਾ ਭੌਤਿਕ ਭੂਗੋਲ। ਭੂਗੋਲ ਦੀ ਸਭ ਤੋਂ ਪ੍ਰਾਚੀਨ ਅਤੇ ਪਰੰਪਰਾਇਕ ਸ਼ਾਖਾ ਇਹ। ਇਸ ਵਿੱਚ ਸੌਰ ਮੰਡਲ ਦੀ ਉਤਪਤੀ, ਤਾਰੇ, ਸੂਰਜ, ਚੰਦਰਮਾ, ਧਰਤੀ ਦੀ ਸੰਰਚਨਾ, ਚਟਾਨਾਂ, ਭੂ ਆਕ੍ਰਿਤੀਆਂ, ਇਹਨਾਂ ਨੂੰ ਉਤਪੰਨ ਅਤੇ ਪ੍ਰਭਾਵਿਤ ਕਰਨ ਵਾਲੇ ਬਲ, ਵਾਯੂਮੰਡਲ ਦੀ ਸੰਰਚਨਾ, ਉਸ ਦੀਆਂ ਦਿਸ਼ਾਵਾਂ, ਮੌਸਮ ਪਰਿਵਰਤਨ, ਜਲਵਾਯੂ, ਮਹਾਸਾਗਰੀ ਤਲ ਸੰਰਚਨਾ, ਜਲ ਧਾਰਾਵਾਂ, ਖਾਰਾਪਨ, ਜਵਾਰ ਭਾਟਾ, ਮਿੱਟੀ, ਬਨਸਪਤੀ, ਪਸ਼ੂ ਅਤੇ ਮਨੁੱਖੀ ਸਿਹਤ, ਰੋਗ ਆਦਿ ਦਾ ਅਧਿਐਨ ਕੀਤਾ ਜਾਂਦਾ ਹੈ। ਸੁਵਿਧਾ ਦੇ ਲਈ ਇਹਨਾਂ ਨੂੰ ਅਲੱਗ-ਅਲੱਗ ਉਪ ਸ਼ਾਖਾਵਾਂ ਦੇ ਵਿੱਚ ਵੰਡਿਆ ਗਿਆ ਹੈ, ਜਿਨ੍ਹਾਂ ਦਾ ਉੱਚ ਪੱਧਰ ਉੱਤੇ ਵਿਸ਼ੇਸ਼ ਅਧਿਐਨ ਕੀਤਾ ਜਾਂਦਾ ਹੈ। ਤਾਂ ਅੱਗੇ ਆਉਂਦਾ ਜੀ ਭੂ ਗਣਿਤ। ਇਸ ਉਪਸ਼ਾਖਾ ਦੇ ਅਧੀਨ ਧਰਤੀ ਦੇ ਆਕਾਰ ਦਾ ਅਧਿਐਨ ਕੀਤਾ ਜਾਂਦਾ ਹੈ। ਸਮੁੰਦਰ ਵਿਗਿਆਨ, ਇਸ ਵਿੱਚ ਮਹਾਸਾਗਰੀ ਪਾਣੀ ਦੇ ਭੌਤਿਕ, ਰਸਾਇਣਿਕ ਅਤੇ ਜੈਵਿਕ ਗੁਣਾਂ ਦਾ ਅਧਿਐਨ ਕੀਤਾ। ਅੱਗੇ ਆਉਂਦਾ ਜੀ ਭੂ ਵਿਗਿਆਨ। ਇਸ ਦੇ ਅੰਤਰਗਤ ਸ਼ੈਲਾਂ, ਜੀਵ ਅੰਸ਼ਾਂ ਦਾ ਅਧਿਐਨ ਕੀਤਾ ਜਾਂਦਾ ਹੈ। ਇਸ ਨੂੰ ਭੂਗਰਭ ਸ਼ਾਸਤਰ ਵੀ ਕਿਹਾ ਜਾਂਦਾ ਹੈ। ਭੂ ਆਕ੍ਰਿਤੀ ਵਿਗਿਆਨ, ਇਸ ਦੇ ਅੰਤਰਗਤ ਧਰਾਤਲ ਉੱਤੇ ਮਿਲਣ ਵਾਲੀਆਂ ਭੂ ਆਕ੍ਰਿਤੀਆਂ ਅਤੇ ਉਹਨਾਂ ਦੀ ਉਤਪਤੀ ਵਿੱਚ ਸਹਾਇਕ ਤੱਤਾਂ, ਬਲਾਂ ਅਤੇ ਉਹਨਾਂ ਦੇ ਵਿਕਾਸ ਦਾ ਅਧਿਐਨ ਕੀਤਾ ਜਾਂਦਾ ਹੈ। ਮਿਸ਼ਰਤ ਭੌਤਿਕ ਭੂਗੋਲ, ਤਾਂ ਇਹਦੇ ਵਿੱਚ ਕੀ ਹੁੰਦਾ ਹੈ? ਧਰਤੀ ਉੱਤੇ ਨਦੀ, ਪਰਬਤ, ਪਠਾਰ ਆਦਿ ਭੂਗੋਲਿਕ ਲੱਛਣਾਂ ਦੀ ਉਤਪਤੀ, ਭੂ ਰਸਾਇਣਿਕ ਵਿਧੀਆਂ, ਸਮਾਜਿਕ ਆਵਰਤਨ, ਪ੍ਰਦੇਸ਼ਕ ਵਿਭਿੰਨਤਾਵਾਂ ਆਦਿ ਦਾ ਅਧਿਐਨ ਕੀਤਾ ਜਾਂਦਾ ਹੈ। ਅੱਗੇ ਆਉਂਦਾ ਜੀ ਜਲ ਵਿਗਿਆਨ। ਜਲ ਵਿਗਿਆਨ ਦੇ ਅੰਤਰਗਤ ਧਰਤੀ ਦੇ ਪ੍ਰਮੁੱਖ ਜਲ ਖੇਤਰ ਜਿਵੇਂ ਨਦੀਆਂ, ਸਾਗਰ, ਮਹਾਸਾਗਰ, ਭੂਮੀਗਤ ਜਲ ਦੀ ਸਥਿਤੀ, ਸਰੂਪ, ਪ੍ਰਮੁੱਖ ਗਤੀਵਿਧੀਆਂ ਦਾ ਅਧਿਐਨ ਕੀਤਾ ਜਾਂਦਾ ਹੈ। ਤਾਂ ਆਪਣੇ ਆਪ ਵਿੱਚ ਇਹ ਸ਼ਾਰਟ ਕੁਐਸਚਨ ਨੇ। ਜਲਵਾਯੂ ਵਿਗਿਆਨ, ਇਹ ਭੌਤਿਕ ਭੂਗੋਲ ਤੋਂ ਵਿਕਸਿਤ ਉਪਸ਼ਾਖਾ ਹੈ, ਜਿਸ ਵਿੱਚ ਮੌਸਮ, ਬੱਦਲ, ਵਰਖਾ, ਚੱਕਰਵਾਤ, ਪ੍ਰਤੀ ਚੱਕਰਵਾਤ, ਪੌਣ ਸਥਿਤੀ, ਵਿਸ਼ਵ ਦੇ ਜਲਵਾਯੂ ਪ੍ਰਦੇਸ਼ਾਂ ਅਤੇ ਵਾਯੂਮੰਡਲ ਵਿੱਚ ਹੋਣ ਵਾਲੇ ਵਿਭਿੰਨ ਪਰਿਵਰਤਨਾਂ ਦਾ ਅਧਿਐਨ ਕੀਤਾ ਜਾਂਦਾ ਹੈ। ਅੱਗੇ ਆਉਂਦਾ ਜੀ ਗਲੇਸ਼ੀਅਰ ਵਿਗਿਆਨ।
ਗਲੇਸ਼ੀਅਰ ਵਿਗਿਆਨ ਦੇ ਵਿੱਚ ਗਲੇਸ਼ੀਅਰ ਦੀ ਉਤਪਤੀ, ਆਕਾਰ, ਪ੍ਰਕਾਰ, ਸਰੂਪ, ਗਤੀ, ਅਪਰਦਨ ਕਿਰਿਆ ਅਤੇ ਉਹਨਾਂ ਤੋਂ ਨਿਰਮਿਤ ਆਕ੍ਰਿਤੀਆਂ ਦਾ ਅਧਿਐਨ ਕੀਤਾ ਜਾਂਦਾ ਹੈ। ਅੱਗੇ ਆਉਂਦਾ ਭੂ ਆਕ੍ਰਿਤਿਕ। ਭੂਗੋਲ ਦੀ ਇਸ ਉਪਸ਼ਾਖਾ ਵਿੱਚ ਧਰਤੀ ਦੇ ਪ੍ਰਾਕ੍ਰਿਤਿਕ ਲੱਛਣਾਂ ਦਾ ਅਧਿਐਨ ਕੀਤਾ ਜਾਂਦਾ ਹੈ। ਪਰਬਤ ਵਿਗਿਆਨ। ਪਰਬਤ ਵਿਗਿਆਨ ਵਿੱਚ ਪਰਬਤਾਂ ਦੀ ਉਤਪਤੀ, ਸੰਰਚਨਾ, ਉਹਨਾਂ ਦੇ ਪ੍ਰਕਾਰ, ਪ੍ਰਭਾਵ ਅਤੇ ਉਹਨਾਂ ਦੀ ਵਿਕਾਸ ਪ੍ਰਕਿਰਿਆ ਦਾ ਅਧਿਐਨ ਕੀਤਾ ਜਾਂਦਾ ਹੈ। ਅੱਗੇ ਆਉਂਦਾ ਜੀ ਵਿਸ਼ਵ ਰਚਨਾ ਵਿਗਿਆਨ। ਇਸ ਉਪਖੇਤਰ ਦੇ ਅੰਤਰਗਤ ਖਗੋਲ, ਭੂ ਵਿਗਿਆਨ, ਭੌਤਿਕ ਭੂਗੋਲ ਦਾ ਇਕੱਠਾ ਅਧਿਐਨ ਕੀਤਾ ਜਾਂਦਾ ਹੈ। ਵਿਸ਼ੇਸ਼ ਰੂਪ ਵਿੱਚ ਖਗੋਲ ਪਿੰਡਾਂ ਅਤੇ ਧਰਤੀ ਦੇ ਪ੍ਰਮੁੱਖ ਲੱਛਣਾਂ ਦਾ ਇਹਦੇ ਵਿੱਚ ਅਧਿਐਨ ਕੀਤਾ ਜਾਂਦਾ ਹੈ, ਯਾਨੀ ਕਿ ਵਿਸ਼ਵ ਰਚਨਾ ਅਧਿਐਨ ਦੇ ਵਿੱਚ। ਅਗਲਾ ਪੁਆਇੰਟ ਹੈ ਜੀ ਭੂਚਾਲ ਅਧਿਐਨ ਵਿਗਿਆਨ। ਭੌਤਿਕ ਭੂਗੋਲ ਦੇ ਅੰਤਰਗਤ ਸ਼ਾਮਿਲ ਭੂਚਾਲ ਵਿਸ਼ੇ ਨੂੰ ਇਸ ਉਪਸ਼ਾਖਾ ਦੇ ਅੰਦਰ ਵਿਸਤਾਰ ਨਾਲ ਪੜ੍ਹਿਆ ਜਾਂਦਾ ਹੈ, ਜਿਸ ਵਿੱਚ ਭੂਚਾਲ ਦੀ ਸੰਰਚਨਾ, ਉਤਪਤੀ, ਪ੍ਰਕਾਰ, ਪ੍ਰਭਾਵ ਅਤੇ ਬਚਾਓ ਦਾ ਅਧਿਐਨ ਕੀਤਾ ਜਾਂਦਾ ਹੈ। ਇਹ ਭੂਚਾਲ ਦਾ ਵਿਗਿਆਨਕ ਅਧਿਐਨ ਹੈ। ਅੱਗੇ ਆਉਂਦਾ ਜੀ ਭੂਮੀਗਤ ਵਿਗਿਆਨ। ਭੂਮੀਗਤ ਵਿਗਿਆਨ ਦੇ ਵਿੱਚ ਹੈ ਧਰਤੀ ਦੀ ਗਤੀ, ਭੂਮੀਗਤ ਬਲ ਦਾ ਅਧਿਐਨ ਕੀਤਾ ਜਾਂਦਾ ਹੈ ਅਤੇ ਨਾਲ ਹੀ ਇਹਨਾਂ ਤੋਂ ਉਤਪੰਨ ਅਤੇ ਪ੍ਰਭਾਵਿਤ ਧਰਤੀ ਦੀਆਂ ਗਤੀਆਂ ਦਾ ਅਧਿਐਨ ਵੀ ਕੀਤਾ ਜਾਂਦਾ ਹੈ। ਅੱਗੇ ਆਉਂਦਾ ਜੀ ਮਾਨਵ ਭੂਗੋਲ। ਤਾਂ ਮਾਨਵ ਭੂਗੋਲ ਦੇ ਵਿੱਚ ਭੂਗੋਲਿਕ ਵਾਤਾਵਰਨ ਅਤੇ ਮਨੁੱਖੀ ਕਿਰਿਆਵਾਂ ਦਾ ਅਧਿਐਨ ਕੀਤਾ ਗਿਆ ਹੈ। ਮਨੁੱਖੀ ਕਿਰਿਆਵਾਂ ਪਰਿਵਰਤਨਸ਼ੀਲ ਹੁੰਦੀਆਂ ਨੇ, ਜੋ ਭੂਗੋਲਿਕ ਸਥਿਤੀਆਂ ਤੋਂ ਪ੍ਰਭਾਵਿਤ ਹੁੰਦੀਆਂ ਹਨ। ਪ੍ਰਮੁੱਖ ਰੂਪ ਵਿੱਚ ਭੂਗੋਲ ਦੀ ਇਸ ਸ਼ਾਖਾ ਵਿੱਚ ਮਨੁੱਖ ਦੀ ਉਤਪਤੀ ਤੋਂ ਲੈ ਕੇ ਵਰਤਮਾਨ ਸਮੇਂ ਤੱਕ ਭੂਗੋਲਿਕ ਵਾਤਾਵਰਨ ਦੇ ਨਾਲ ਉਸਦੇ ਸੰਬੰਧਾਂ ਦਾ ਅਧਿਐਨ ਕੀਤਾ ਹੈ, ਜਿਸ ਵਿੱਚ ਮਨੁੱਖੀ ਜਨਸੰਖਿਆ, ਵਿਕਾਸ, ਆਰਥਿਕ ਕਿਰਿਆਵਾਂ, ਰਾਜਨੀਤਿਕ ਸੰਸਥਾਵਾਂ ਆਦਿ ਦੇ ਅਧਿਐਨ ਨੂੰ ਸ਼ਾਮਲ ਕੀਤਾ ਜਾਂਦਾ ਹੈ। ਤਾਂ ਮਾਨਵ ਭੂਗੋਲ ਦੇ ਹੇਠ ਲਿਖੇ ਉਪਖੇਤਰ ਹੁੰਦੇ ਨੇਗੇ, ਜਿਵੇਂ ਕਿ ਪਹਿਲਾਂ ਆਉਂਦਾ ਆਰਥਿਕ ਭੂਗੋਲ। ਤਾਂ ਆਰਥਿਕ ਭੂਗੋਲ ਨੂੰ ਮਾਨਵ ਭੂਗੋਲ ਦੀ ਸਭ ਤੋਂ ਪ੍ਰਮੁੱਖ ਸ਼ਾਖਾ ਕਿਹਾ ਜਾ ਸਕਦਾ ਹੈ। ਆਰਥਿਕ ਭੂਗੋਲ ਵਿੱਚ ਮਨੁੱਖ ਦੀਆਂ ਉਹਨਾਂ ਸਾਰੀਆਂ ਆਰਥਿਕ ਸਥਿਤੀਆਂ ਦਾ ਅਧਿਐਨ ਕੀਤਾ ਜਾਂਦਾ ਹੈ ਜੋ ਉਸ ਦੀ ਉਤਪਤੀ ਤੋਂ ਲੈ ਕੇ ਵਰਤਮਾਨ ਸਮੇਂ ਤੱਕ ਵਿਕਸਿਤ ਹੋਈ ਜਾਂ ਚੱਲ ਰਹੀ ਹੈ। ਅੱਗੇ ਆਉਂਦਾ ਜੀ ਜਨਸੰਖਿਆ ਭੂਗੋਲ।
ਤਾਂ ਮਾਨਵ ਭੂਗੋਲ ਦੀ ਇਸ ਸ਼ਾਖਾ ਵਿੱਚ ਜਨਸੰਖਿਆ, ਜਨਸੰਖਿਆ ਵਿਕਾਸ, ਉਮਰ ਘਣਤਾ, ਵਾਧਾ, ਸਥਾਨਾਂਤਰਨ, ਕਾਰੋਬਾਰੀ ਢਾਂਚਾ ਅਤੇ ਉਹਨਾਂ ਦੇ ਨਿਵਾਸ ਸਥਾਨ ਦਾ ਅਧਿਐਨ ਕੀਤਾ ਜਾਂਦਾ ਹੈ। ਅੱਗੇ ਆਉਂਦਾ ਜੀ ਸੱਭਿਆਚਾਰਕ ਭੂਗੋਲ। ਜਿਵੇਂ ਕਿ ਨਾਮ ਤੋਂ ਹੀ ਪਤਾ ਚੱਲਦਾ ਹੈ, ਸੱਭਿਆਚਾਰ ਭੂਗੋਲ ਦੇ ਅੰਤਰਗਤ ਸੰਸਾਰ ਵਿੱਚ ਮਿਲਣ ਵਾਲੀਆਂ ਵਿਭਿੰਨ ਸੰਸਕ੍ਰਿਤੀਆਂ ਅਤੇ ਭੂਗੋਲਿਕ ਵਾਤਾਵਰਨ ਦੇ ਨਾਲ ਉਹਨਾਂ ਦੇ ਸੰਬੰਧਾਂ ਦਾ ਅਧਿਐਨ ਕੀਤਾ ਜਾਂਦਾ ਹੈ। ਸਮਾਜਿਕ ਭੂਗੋਲ। ਸਮਾਜਿਕ ਭੂਗੋਲ ਦੇ ਅੰਤਰਗਤ ਸ਼ਹਿਰੀ ਅਤੇ ਪੇਂਡੂ ਜਨਸੰਖਿਆ, ਨਿਵਾਸ, ਸਮਾਜਿਕ ਵਿਸ਼ੇਸ਼ਤਾਵਾਂ, ਕਿਰਿਆਵਾਂ ਆਦਿ ਦਾ ਅਧਿਐਨ ਕੀਤਾ ਜਾਂਦਾ ਹੈ। ਅੱਗੇ ਆਉਂਦਾ ਜੀ ਖੇਤੀਬਾੜੀ ਭੂਗੋਲ। ਖੇਤੀਬਾੜੀ ਭੂਗੋਲ ਵਿੱਚ ਖੇਤੀ ਦੀਆਂ ਭੌਤਿਕ ਦਿਸ਼ਾਵਾਂ, ਵਿਭਿੰਨ ਫਸਲਾਂ ਦੇ ਉਤਪਾਦਨ ਅਤੇ ਵਿਤਰਨ ਪ੍ਰਤੀਰੂਪ ਦਾ ਅਧਿਐਨ ਕੀਤਾ ਜਾਂਦਾ ਹੈ। ਅੱਗੇ ਆਉਂਦਾ ਜੀ ਰਾਜਨੀਤਿਕ ਭੂਗੋਲ। ਇਸ ਦੇ ਅੰਤਰਗਤ ਭੂਗੋਲਿਕ ਤੱਤਾਂ ਅਤੇ ਕਾਰਕਾਂ ਦਾ ਵਿਸ਼ਵ ਦੇ ਦੇਸ਼ਾਂ ਦੀ ਰਾਜਨੀਤਿਕ ਉੱਤੇ ਪ੍ਰਭਾਵ, ਰਾਜਨੀਤਿਕ ਦਸ਼ਾ ਅਤੇ ਅੰਤਰਰਾਸ਼ਟਰੀ ਝਗੜਿਆਂ ਅਤੇ ਸੰਬੰਧਾਂ ਦਾ ਅਧਿਐਨ ਕੀਤਾ ਜਾਂਦਾ ਹੈ। ਤਾਂ ਇਹ ਸਾਰੇ ਭੂਗੋਲ ਦੇ ਅਲੱਗ-ਅਲੱਗ ਅੰਗ ਸੀਗੇ ਜਿਨ੍ਹਾਂ ਦਾ ਅਸੀਂ ਇਸ ਲੈਕਚਰ ਦੇ ਵਿੱਚ ਵਰਣਨ ਕੀਤਾ ਹੈ। ਤਾਂ ਅਗਲਾ ਜਿਹੜਾ ਸਾਡਾ ਟੌਪਿਕ ਹੋਏਗਾ, ਲੈਕਚਰ ਹੋਏਗਾ, ਉਹ ਸੌਰ ਮੰਡਲ ਵਿੱਚ ਧਰਤੀ ਗ੍ਰਹਿ 'ਤੇ ਹੋਏਗਾ, ਜੋ ਤੁਹਾਨੂੰ ਅਸੀਂ ਅਗਲੇ ਭਾਗ ਦੇ ਵਿੱਚ ਪ੍ਰੋਵਾਈਡ ਕਰਾਂਗੇ। ਸੋ ਇਹ ਅੱਠਵਾਂ ਭਾਗ ਹੈ ਜਿਹੜਾ ਅੱਠਵਾਂ ਲੈਕਚਰ ਹੈ। ਤਾਂ ਜੀਓਗ੍ਰਾਫੀ ਸੀਗਾ, ਇਹਦੀ ਡੈਫੀਨੇਸ਼ਨ ਆ ਗਈ ਇਹਦੇ ਵਿੱਚ ਅਤੇ ਇਹਦੇ ਹੋਰ ਜਿਹੜੇ ਅਲੱਗ-ਅਲੱਗ ਅੰਗ ਨੇ, ਇਹਨਾਂ ਦੀ ਅਸੀਂ ਵਿਆਖਿਆ ਕੀਤੀ ਹੈ। ਤਾਂ ਇਹ ਇੱਕ ਟੌਪਿਕ ਹੈ ਜਿਹੜਾ ਜੀਓਗ੍ਰਾਫੀ ਦਾ, ਉਹ ਕੰਪਲੀਟ ਹੋਇਆ। ਤਾਂ ਨਵਾਂ ਟੌਪਿਕ ਅਸੀਂ ਅਗਲੇ ਲੈਕਚਰ ਦੇ ਵਿੱਚ ਸਟਾਰਟ ਕਰਾਂਗੇ, ਕਿਉਂਕਿ ਤੁਹਾਨੂੰ ਵੀ ਨੋਟਸ ਬਣਾਉਣ ਦੇ ਵਿੱਚ ਆਸਾਨੀ ਹੋਵੇਗੀ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਤਾਂ ਹੋ ਸਕਦਾ ਤੁਹਾਨੂੰ ਜੋ ਵੀ ਅਸੀਂ ਨਵੀਂ ਵੀਡੀਓ ਅਪਡੇਟ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਨਾ ਮਿਲੇ ਜਾਂ ਫਿਰ ਲੇਟ ਮਿਲੇ, ਕਿਉਂਕਿ YouTube ਹੈ ਜਿਹੜੀ ਉਹ ਸਮੇਂ-ਸਮੇਂ 'ਤੇ ਅਪਡੇਟ ਕਰਦੀ ਰਹਿੰਦੀ ਹੈ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ। ਸੋ ਕੱਲ੍ਹ ਮਿਲਦੇ ਹਾਂ ਜੀ ਅਗਲੇ ਨਵੇਂ ਲੈਕਚਰ ਦੇ ਵਿੱਚ ਅਗਲੇ ਨਵੇਂ ਟੌਪਿਕ ਨਾਲ। ਉਦੋਂ ਤੱਕ ਲਈ ਧੰਨਵਾਦ ਜੀ।